ਦੇਖਣ ਦੇ ਵਿੱਚ ਜਿਹੜੇ ਬੇਰਾਂ ਵਰਗੇ ਫਲ ਨੇਗੇ, ਇਹਨਾਂ ਬਾਰੇ ਆਪਾਂ ਪਹਿਲਾਂ ਵੀ ਕਾਫੀ ਵਾਰ ਦੱਸ ਚੁੱਕੇ ਹਾਂ। ਜਿਹੜਾ ਫਾਲਸੇ ਦਾ ਫਲ ਆ ਜੀ ਇਹ, ਤੇ ਗਰਮੀਆਂ ਦੇ ਵਿੱਚ ਜਿਹੜਾ ਇਹ ਫਲ ਆਪਣੇ ਕੋਲ ਪ੍ਰਾਪਤ ਹੁੰਦਾ ਗਾ। ਤੇ ਇਸ ਫਲ ਦੇ ਲੱਗਣ ਦਾ ਸਮਾਂ ਜਿਹੜਾ ਅਗਲੇ ਮਹੀਨੇ ਤੁਸੀਂ ਇਹਦੇ ਪੌਦੇ ਲਾ ਸਕਦੇ ਹੋਗੇ। ਤੇ ਪੌਦੇ ਤੁਸੀਂ ਵੈਸੇ ਕਿਸੇ ਵੀ ਨਰਸਰੀ ਤੋਂ ਲੈ ਸਕਦੇ ਹੋ। ਇਹ ਜ਼ਿਆਦਾਤਰ ਨਰਸਰੀਆਂ ਵਾਲਿਆਂ ਕੋਲ ਇਹ ਪੌਦੇ ਮਿਲਦੇ ਨਹੀਂਗੇ, ਕਿਉਂਕਿ ਕੋਈ ਜ਼ਿਆਦਾ ਮਕਬੂਲ ਇਹ ਜਾਂ ਜ਼ਿਆਦਾ ਮਸ਼ਹੂਰ ਇਹ ਪਲਾਂਟ ਹੈ ਨਹੀਂਗਾ। ਪਰ ਜਿਹੜਾ ਇਹ ਪਲਾਂਟ ਆ ਗਿਆ, ਇਹਦੀਆਂ ਕੁਛ ਕੁ ਖਾਸੀਅਤਾਂ ਅੱਜ ਜਿਹੜੀਆਂ ਆਪਾਂ ਤੁਹਾਨੂੰ ਦੱਸਾਂਗੇ, ਇਹਦਾ ਲਾਉਣ ਦਾ ਸਮਾਂ ਵੀ ਦੱਸਾਂਗੇ। ਤੇ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਆਂਗੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਜਾਣਕਾਰੀਆਂ ਪਸੰਦ ਆਉਂਦੀਆਂ ਹੋਣਗੀਆਂ ਤੇ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਵੀਡੀਓ ਵੱਧ ਤੋਂ ਵੱਧ ਦਰਸ਼ਕਾਂ ਤੱਕ ਪਹੁੰਚ ਸਕੇ ਤੇ ਜਿਹੜੀ ਅਸੀਂ ਜਾਣਕਾਰੀ ਤੁਹਾਡੇ ਲਈ ਲੈ ਕੇ ਆਉਣੇ ਆਂਗੇ, ਉਹ ਹੋਰ ਵੀ ਵੀਰ ਜਿਹੜੇ ਇਸ ਜਾਣਕਾਰੀ ਨੂੰ ਦੇਖ ਕੇ ਇਸ ਤਰ੍ਹਾਂ ਦੇ ਫਲਾਂ ਵਾਲੇ ਪੌਦੇ ਜਾਂ ਜੋ ਵੀ ਕੁਦਰਤੀ ਖੇਤੀ ਸੰਬੰਧੀ ਕੋਈ ਉਹਨਾਂ ਦੀਆਂ ਮੰਨ ਲਓ ਵੀ ਸਵਾਲ ਹੁੰਦੇ ਨੇ, ਉਹਨਾਂ ਸੰਬੰਧੀ ਉਹਨਾਂ ਨੂੰ ਪਤਾ ਲੱਗਦਾ ਰਹੇ ਜੀ। ਤੇ ਹੁਣ ਗੱਲ ਕਰ ਲਈਏ ਇਸ ਬੂਟੇ ਦੀ ਲਾਉਣ ਦੇ ਸਮੇਂ ਦੀ। ਤੁਸੀਂ ਹੁਣ ਅਗਸਤ, ਜੁਲਾਈ ਅਗਸਤ ਦੇ ਵਿੱਚ ਇਹਨੂੰ ਲਾ ਸਕਦੇ ਹੋ ਤੇ ਜੂਨ ਦੇ ਵਿੱਚ ਤੁਸੀਂ ਟੋਏ ਪੱਟ ਕੇ ਰੱਖਣੇ ਹੈਗੇ ਇਹਨਾਂ ਬੂਟਿਆਂ ਲਈ। ਟੋਆ 3 ਤੋਂ 4 ਫੁੱਟ ਡੂੰਘਾ ਪੱਟਣਾ ਗਾ, ਪਾਸਿਆਂ ਨੂੰ ਵੀ 3-4 ਫੁੱਟ ਚੌੜਾ ਪੱਟਣਾ ਗਾ। ਤੇ ਉਸ ਤੋਂ ਬਾਅਦ ਜਿਹੜੀ ਉੱਪਰਲੀ 6 ਇੰਚ ਮਿੱਟੀ ਹੈਗੀ, ਉਹਦੇ ਵਿੱਚ ਤੁਸੀਂ ਰਹਿੰਦ ਖੂੰਹਦ ਜਿਹੜੀ ਪੱਤਿਆਂ ਦੀ ਲਾ ਲਓ ਜਾਂ ਫਿਰ ਤੁਸੀਂ ਗਲੀ ਸੜੀ ਰੂੜੀ ਦੀ ਖਾਦ, ਉਹ ਸਾਰਾ ਕੁਝ ਮਿਲਾ ਕੇ ਮਿੱਟੀ ਦੇ ਵਿੱਚ 6 ਇੰਚ ਮਿੱਟੀ ਉੱਪਰਲੀ ਤਹਿ ਉਹਦੇ ਵਿੱਚ ਭਰ ਦੇਣੀ ਹੈ ਜੀ। ਤੇ ਹੋ ਸਕੇ ਤਾਂ ਤੁਸੀਂ ਨੀਚੇ ਜਿਹੜਾ ਥੋੜ੍ਹੀ ਜਿਹੀ ਕਲੀ ਪਾ ਲਓ ਪਹਿਲਾਂ ਟੋਏ ਦੇ ਵਿੱਚ, ਉਸ ਤੋਂ ਉੱਪਰ ਥੋੜ੍ਹਾ ਜਿਹਾ ਸੁੱਕੇ ਪੱਤੇ ਪਾ ਲਓ, ਫਿਰ ਮਿੱਟੀ ਜਿਹੜੀ ਰਲਾਉਂਗੇ ਗਲੀ ਸੜੀ ਖਾਦ ਨਾਲ ਉਹ ਪਾ ਲਓ ਤੇ ਇੱਕ ਤਹਿ ਫੇਰ ਸੁੱਕੇ ਪੱਤਿਆਂ ਦੀ ਪਾ ਕੇ ਤੇ ਫੇਰ ਗਲੀ ਸੜੀ ਰੂੜੀ ਦੇ ਨਾਲ ਜਿਹੜੀ ਮਿੱਟੀ ਤੁਸੀਂ ਰਲਾਈ ਹੋਊਗੀ ਉਹ ਭਰ ਕੇ ਤੇ ਉੱਪਰ ਪਰਾਲੀ ਪਾ ਕੇ ਰੱਖ ਸਕਦੇ ਹੋ ਜੀ। ਉਸ ਤੋਂ ਬਾਅਦ ਬੂਟਾ ਤੁਸੀਂ ਜੁਲਾਈ ਦੇ ਅੱਧ ਤੋਂ ਬਾਅਦ ਉਹਦੇ ਵਿੱਚ ਲਾਉਣਾ ਗਾ। ਇਹਦਾ ਕਾਰਨ ਇਹ ਹੈ ਕਿ ਜਿਹੜੀ ਰੇਹ 'ਚ ਮਾੜੀ ਮੋਟੀ ਗਰਮਾਇਸ਼ ਹੋਊਗੀ, ਉਹ ਥੋੜ੍ਹੇ ਸਮੇਂ ਦੇ ਵਿੱਚ ਜਿਹੜੀ ਨਿਕਲ ਜੂਗੀ। ਬਰਸਾਤਾਂ ਦੇ ਵਿੱਚ ਪਾਣੀ ਪੂਣੀ ਪੈਂਦਾ ਰਹੂਗਾ ਤੇ ਉਹਦੇ ਨਾਲ ਜਿਹੜਾ ਟੋਏ ਦੇ ਵਿੱਚ ਜ਼ਿਆਦਾ ਗਰਮਾਇਸ਼ ਨਹੀਂ ਰਹੂਗੀ ਤੇ ਬੂਟਾ ਸਹੀ ਚੱਲੂਗਾ। ਵੈਸੇ ਕਾਫੀ ਹਾਰਡ ਬੂਟਾ ਗਾ, ਹਰੇਕ ਮੌਸਮ ਦੇ ਵਿੱਚ ਹੀ ਚੱਲ ਜਾਂਦਾ ਗਾ। ਫਿਰ ਵੀ ਆਪਾਂ ਜੇ ਚੰਗੀ ਤਰ੍ਹਾਂ ਖੁਰਾਕ ਦੇ ਕੇ ਲਾਵਾਂਗੇ ਤਾਂ ਜਿਹੜੀ ਇਹਦਾ ਵਾਧਾ ਛੇਤੀ ਹੁੰਦਾ ਗਾ। ਤੇ ਇਹਦੇ ਫਲਾਂ ਦੀ ਖਾਸੀਅਤ ਇਹ ਹੈ ਕਿ ਜਿਹੜੇ ਲੋ ਵਗੈਰਾ ਦੇ ਵਿੱਚ ਜਦੋਂ ਲੂ ਲੱਗਣ ਦਾ ਖਤਰਾ ਹੁੰਦਾ, ਉਹਦੇ ਤੋਂ ਆਪਾਂ ਨੂੰ ਬਚਾ ਕੇ ਰੱਖਦਾ ਗਾ। ਇਹਦੇ ਫਲਾਂ ਤੋਂ ਸ਼ਰਬਤ ਵੀ ਬਣਦਾ ਤੇ ਵੈਸੇ ਵੀ ਤੁਸੀਂ ਇਹਨਾਂ ਨੂੰ ਜਿਹੜਾ ਖਾ ਸਕਦੇ ਹੋਗੇ। ਤੇ ਗਰਮੀਆਂ ਦੇ ਲਈ ਇੱਕ ਤੋਹਫਾ ਮੰਨਿਆ ਜਾਂਦਾ ਗਾ। ਉਹਦਾ ਕਾਰਨ ਇਹ ਹੈ ਵੀ ਜਿਹੜਾ ਗਰਮੀ ਤੋਂ ਬਚਾਉਣ ਦੇ ਵਿੱਚ ਆਪਣੀ ਮਦਦ ਕਰਦਾ, ਡੀਹਾਈਡਰੇਟ ਨਹੀਂ ਹੋਣ ਦਿੰਦਾ ਆਪਣੇ ਸਰੀਰ ਨੂੰ, ਪਾਣੀ ਦੀ ਕਮੀ ਜਿਹੜੀ ਸਰੀਰ ਦੇ ਵਿੱਚ ਨਹੀਂ ਆਉਣ ਦਿੰਦਾ ਇਹ। ਤੇ ਪਿਆਸ ਜਿਹੜੀ ਆਪਾਂ ਨੂੰ ਵਾਰ-ਵਾਰ ਗਰਮੀਆਂ ਦੇ ਵਿੱਚ ਲੱਗਦੀ ਹੈਗੀ, ਉਹਦੇ ਤੋਂ ਵੀ ਥੋੜ੍ਹੀ ਜਿਹੀ ਆਪਾਂ ਨੂੰ ਇਹਦੇ ਨਾਲ ਖਾਣ ਨਾਲ ਰਾਹਤ ਮਿਲਦੀ ਹੈਗੀ ਜਾਂ ਇਹਦਾ ਸ਼ਰਬਤ ਪੀਣ ਨਾਲ ਰਾਹਤ ਮਿਲਦੀ ਹੈਗੀ। ਤੇ ਇਹਦੇ ਸੰਬੰਧੀ ਜਿਹੜਾ ਇੱਕ ਹੋਰ ਗੱਲ ਹੈਗੀ, ਉਹ ਹੈਗੀ ਆ ਕਟਿੰਗ। ਇਹਦੀ ਮੁੱਖ ਕਟਿੰਗ ਦੇ ਨਾਲ ਹੀ ਜਿਹੜਾ ਇਹਦੇ ਉੱਪਰ ਫਲ ਆਉਂਦਾ ਗਾ। ਕਟਿੰਗ ਆਪਾਂ ਜਿਹੜੀ ਜਨਵਰੀ ਦੇ ਵਿੱਚ ਜਦੋਂ ਸਾਰੇ ਪੱਤੇ ਝੜ ਜਾਂਦੇ ਆ, ਸਿਰਫ ਟਾਹਣੀਆਂ ਰਹਿ ਜਾਂਦੀਆਂ ਹੈਗੀਆਂ, ਤਾਂ ਇਹਨੂੰ 1.5-2 ਫੁੱਟ ਉੱਚਾ ਰੱਖ ਕੇ ਧਰਤੀ ਤੋਂ ਤੇ ਬਾਕੀ ਸਾਰਾ ਜਿਹੜਾ ਇਹ ਕੱਟ ਦੇਣਾ ਹੁੰਦਾ, ਸਾਰੀਆਂ ਟਾਹਣੀਆਂ ਲਾਹ ਦੇਣੀਆਂ ਹੁੰਦੀਆਂ ਨੇਗੀਆਂ। ਉਸ ਤੋਂ ਬਾਅਦ ਜਿਹੜੀ ਨਵੀਂ ਫੁੱਟ ਆਉਂਦੀ ਆ, ਉਹਦੇ ਉੱਤੇ ਵੀ ਜਿਹੜਾ ਭਰਪੂਰ ਫਲ ਆਪਾਂ ਨੂੰ ਮਿਲਦਾ ਗਾ।
ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਇਸ ਤਰ੍ਹਾਂ ਦੀਆਂ ਜਿਹੜੀਆਂ ਆਪਾਂ ਜਾਣਕਾਰੀਆਂ ਤੁਹਾਡੇ ਤੱਕ ਲੈ ਕੇ ਆਉਣੇ ਆਂਗੇ, ਇਹਨਾਂ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਅਸੀਂ ਕੁਦਰਤੀ ਖੇਤੀ ਸੰਬੰਧੀ ਜਿਹੜੇ ਖੁਦ ਦੇ ਤਜਰਬੇ ਕੀਤੇ ਹੋਏ ਆ, ਉਹਨਾਂ ਸੰਬੰਧੀ ਜਿਹੜੀਆਂ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰਦੇ ਰਹਿੰਦੇ ਆਂਗੇ। ਵੀਡੀਓ ਨੂੰ ਆਖਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।